ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਬੀਬੀ ਸੁਰਿੰਦਰ ਕੌਰ, ਜਿਹੜੀ ਪਟਿਆਲੇ ਦੀ ਰਹਿਣ ਵਾਲੀ ਹੈ, ਉਹਦਾ ਘਰ ਪੰਜਾਬ ਯੂਨੀਵਰਸਿਟੀ ਦੇ ਨੇੜੇ। ਬੇਟੇ ਦਾ ਆਨੰਦ ਕਾਰਜ ਹੋਇਆ, ਘਰ ਨੂੰਹ ਆਈ ਵਿਆਹ ਕੇ, ਤੇ ਜਿਹੜੀ ਨੂੰਹ ਸੀ ਉਹ ਗੁਰੂ ਮਹਾਰਾਜ ਦੀ ਰਹਿਮਤ ਸਦਕਾ ਗੁਰਸਿੱਖ ਪਰਿਵਾਰ ਚੋਂ ਸੀ, ਬੜੀ ਭਰੋਸੇ ਵਾਲੀ ਸੀ। ਨੂੰਹ ਜਿਹੜੀ ਸੀ ਉਹ ਬਾਣੀ ਪੜ੍ਹਨ ਵਾਲੀ ਸੀ। ਉਸਨੇ ਘਰ ਦਾ ਮਾਹੌਲ ਹੋਰ ਜ਼ਿਆਦਾ ਚੰਗਾ ਬਣਾ ਦਿੱਤਾ ਜਦੋਂ ਉਸਦੇ ਘਰ ਵਿੱਚ ਪੈਰ ਪਏ। ਪਰ ਸਾਧ ਸੰਗਤ ਜੀ, ਹੁਣ ਇਹ ਪਰਿਵਾਰ ਜਿਹੜਾ ਸੁਰਿੰਦਰ ਕੌਰ ਦਾ, ਇੱਕ ਦਿਨ ਨੂੰਹ ਰਾਣੀ ਨੇ ਆਖਿਆ, ਮੰਮੀ ਜੀ, ਮੇਰਾ ਦਿਲ ਕਰਦਾ ਹੈ ਕਿ ਅਸੀਂ ਘਰ ਵਿੱਚ ਸ਼੍ਰੀ ਅਖੰਡ ਪਾਠ ਸਾਹਿਬ ਜੀ ਦਾ ਜਾਪ ਕਰਵਾਈਏ, ਸ਼੍ਰੀ ਗੁਰੂ ਗ੍ਰੰਥ ਸਾਹਿਬ ਜੀ, ਮੇਰੇ ਸਤਿਗੁਰ ਪਾਤਸ਼ਾਹ ਜੀ ਘਰ ਵਿੱਚ ਆਉਣ, ਤਿੰਨ ਦਿਨ ਕਿਤੇ ਸਾਨੂੰ ਸੇਵਾ ਦਾ ਮੌਕਾ ਮਿਲੇ, ਅਸੀਂ ਸਾਰੇ ਰਲ ਮਿਲ ਕੇ ਬਾਣੀ ਸੁਣੀਏ ਤੇ ਬੜਾ ਚੰਗਾ ਹੋਵੇਗਾ। ਸਤਿਗੁਰ ਪਾਤਸ਼ਾਹ ਜੀ ਦਾ ਸਾਨੂੰ ਸ਼ੁਕਰਾਨਾ ਕਰਨ ਦਾ ਮੌਕਾ ਮਿਲੇਗਾ, ਅਸੀਂ ਸ਼ੁਕਰਾਨਾ ਕਰੀਏ ਗੁਰੂ ਮਹਾਰਾਜ ਜੀ ਦਾ। ਹੁਣ ਬੇਟੀ ਦੇ ਮਨ ਵਿੱਚ ਇਹ ਖਿਆਲ ਸੀ। ਸਾਧ ਸੰਗਤ ਜੀ, ਬੜਾ ਚੰਗਾ ਖਿਆਲ ਸੀ। ਪਰ ਸੱਸ ਨੇ ਦੋ ਤਿੰਨ ਵਾਰ ਇਸ ਗੱਲ ਨੂੰ ਇਗਨੋਰ ਕਰ ਦਿੱਤਾ। ਉਸ ਭੈਣ ਨੇ ਕਈ ਵਾਰ ਕਿਹਾ ਕਿ ਮੰਮੀ ਜੀ, ਮੇਰੀ ਬੇਨਤੀ ਸੁਣ ਲਵੋ, ਅਸੀਂ ਘਰ ਵਿੱਚ ਅਖੰਡ ਪਾਠ ਸਾਹਿਬ ਜੀ ਕਰਵਾ ਲਈਏ, ਸੇਵਾ ਕਰੀਏ, ਮੇਰਾ ਦਿਲ ਬੜਾ ਕਰਦਾ ਹੈ। ਪਰ ਸਾਧ ਸੰਗਤ ਜੀ, ਉਹਦੀ ਸੱਸ ਕਹਿਣ ਲੱਗੀ, ਕੌਣ ਤਿੰਨ ਦਿਨ ਸੇਵਾ ਕਰੇਗਾ, ਕੌਣ ਪ੍ਰਸ਼ਾਦੇ ਛਕਾਏਗਾ, ਕੌਣ ਰਾਤ ਨੂੰ ਜਾਗੇਗਾ। ਸਾਡੇ ਵੀ ਮਨ ਵਿੱਚ ਕਈ ਵਾਰ ਇਸ ਖਿਆਲ ਆ ਜਾਂਦਾ ਹੈ ਕਿ ਸੇਵਾ ਨਹੀਂ ਹੋਣੀ ਸਾਡੇ ਤੋਂ, ਪ੍ਰਸ਼ਾਦੇ ਨਹੀਂ ਬਣਨੇ, ਜਾਗਿਆ ਨਹੀਂ ਜਾਣਾ। ਹੁਣ ਉਹ ਸੱਸ ਨੇ ਆਪਣੀ ਨੂੰਹ ਨੂੰ ਜਵਾਬ ਦਿੱਤਾ ਹੈ ਕਿ ਕੌਣ ਸੇਵਾ ਕਰੇਗਾ, ਕੌਣ ਰਾਤਾਂ ਨੂੰ ਜਾਗੇਗਾ, ਸਾਡੇ ਕੋਲੋਂ ਸੇਵਾ ਨਹੀਂ ਹੋਣੀ ਤਿੰਨ ਦਿਨ। ਤੇ ਸਾਧ ਸੰਗਤ ਜੀ, ਉਸ ਭੈਣ ਦਾ ਮਨ ਅੰਦਰੋਂ ਮੰਨੇ ਨਾ। ਸੱਸ ਨੇ ਜਵਾਬ ਤਾਂ ਦੇ ਦਿੱਤਾ ਸੀ, ਪਰ ਭੈਣ ਥੋੜ੍ਹੇ ਦਿਨ ਚੁੱਪ ਕਰ ਗਈ। ਥੋੜ੍ਹੇ ਦਿਨ ਬਾਅਦ ਉਹਨੇ ਫੇਰ ਕਹਿ ਦਿੱਤਾ ਕਿ ਮੰਮੀ ਜੀ, ਤੁਸੀਂ ਹੁਕਮ ਕਰੋ, ਇੱਕ ਵਾਰ ਦੱਸੋ ਮੈਨੂੰ, ਆਪਾਂ ਅਖੰਡ ਪਾਠ ਸਾਹਿਬ ਕਰਵਾ ਲੈਂਦੇ ਹਾਂ, ਸੇਵਾ ਮੈਂ ਆਪੇ ਕਰ ਲਵਾਂਗੀ, ਆਪੇ ਮੈਂ ਪ੍ਰਸ਼ਾਦੇ ਪਕਾ ਲਵਾਂਗੀ, ਰਾਤਾਂ ਨੂੰ ਜਾਗ ਵੀ ਲਵਾਂਗੀ। ਦੇਖੋ, ਪਿਆਰ ਕਿੰਨਾ ਸੀ ਉਸ ਭੈਣ ਦਾ ਮਨ ਦੇ ਅੰਦਰ। ਤੇ ਸਾਧ ਸੰਗਤ ਜੀ, ਉਸ ਦਿਨ ਜਦ ਉਹ ਭੈਣ ਨੇ ਇਹ ਗੱਲ ਕਹੀ ਤਾਂ ਬੀਬੀ ਸੁਰਿੰਦਰ ਕੌਰ ਨੇ ਉਦੋਂ ਤਾਂ ਕੋਈ ਜਵਾਬ ਨਹੀਂ ਦਿੱਤਾ। ਥੋੜ੍ਹੇ ਦਿਨਾਂ ਬਾਅਦ ਆ ਕੇ ਆਪੇ ਨੂੰਹ ਨੂੰ ਕਹਿਣ ਲੱਗੀ ਕਿ ਮੈਂ ਤਾਂ ਜਿਹਨੂੰ ਬੁਲਾਉਣਾ ਸੀ ਫੋਨ ਕਰਕੇ ਬੁਲਾ ਦਿੱਤਾ, ਸ਼੍ਰੀ ਗੁਰੂ ਗ੍ਰੰਥ ਸਾਹਿਬ ਜੀ ਦੇ ਜਾਪ ਜਾਂ ਸੇਵਾ ਤਿੰਨ ਦਿਨ ਮੇਰੇ ਕੋਲੋਂ ਨਹੀਂ ਕਰਵਾਈ ਜਾਣੀ, ਪਰ ਜਿਹੜੇ ਬਾਬਾ ਜੀ ਨੂੰ ਮੈਂ ਮੰਨਦੀ ਹਾਂ ਫੋਨ ਕਰ ਦਿੱਤਾ ਹੈ, ਉਹ ਕੱਲ੍ਹ ਨੂੰ ਹੀ ਘਰ ਆ ਰਹੇ ਨੇ, ਜਿਨ੍ਹਾਂ ਦੀ ਮੈਂ ਸੇਵਾ ਕਰਨੀ ਚਾਹੁੰਦੀ ਹਾਂ, ਉਹ ਆਉਣਗੇ ਤੇ ਉਹਨਾਂ ਲਈ ਤੂੰ ਪ੍ਰਸ਼ਾਦੇ ਦਾ ਪ੍ਰਬੰਧ ਕਰ ਦਵੀਂ ਤੇ ਉਹਨਾਂ ਦੀ ਮੈਂ ਸੇਵਾ ਕਰਨੀ ਹੈ। ਤੇ ਤਿੰਨ ਦਿਨ ਸੇਵਾ ਦੀ ਲੋੜ ਹੀ ਨਹੀਂ ਪੈਣੀ, ਰਾਤ ਨੂੰ ਜਾਗਣ ਦੀ ਵੀ ਲੋੜ ਨਹੀਂ ਪੈਣੀ, ਬਸ ਕੱਲ੍ਹ ਨੂੰ ਆਉਣਾ ਹੈ ਥੋੜ੍ਹੀ ਦੇਰ ਤੇ ਅਰਦਾਸ ਬੇਨਤੀ ਕਰਕੇ ਪ੍ਰਸ਼ਾਦਾ ਛਕ ਕੇ ਚਲੇ ਜਾਣਗੇ। ਤੇ ਸਾਡੇ ਸਾਰੇ ਕਾਜ ਸਵਾਰ ਜਾਣਗੇ। ਜਦੋਂ ਐਨੀ ਗੱਲ ਸੱਸ ਨੇ ਕਹੀ ਤੇ ਜਾਂਦੀ ਜਾਂਦੀ ਐਨੀ ਗੱਲ ਕਹਿ ਗਈ ਕਿ ਮੈਂ ਤਾਂ ਆਪਣੇ ਵਾਲੇ ਨੂੰ ਬੁਲਾ ਲਿਆ ਫੋਨ ਕਰਕੇ। ਸੱਸ ਨੇ ਦੇਖੋ ਸਾਧ ਸੰਗਤ ਜੀ ਕੀ ਗੱਲ ਕਹੀ ਕਿ ਮੈਂ ਤਾਂ ਆਪਣੇ ਵਾਲੇ ਨੂੰ ਫੋਨ ਕਰਕੇ ਬੁਲਾ ਲਿਆ ਹੈ ਤੇ ਕੱਲ੍ਹ ਨੂੰ ਆ ਰਹੇ ਨੇ ਅਰਦਾਸ ਕਰਨ, ਪ੍ਰਸ਼ਾਦਾ ਛਕਣ, ਬੇਨਤੀ ਕਰਨ, ਤੇ ਜੇ ਤੇਰੇ ਵਾਲੇ ਨੂੰ ਕੋਈ ਫੋਨ ਹੁੰਦਾ ਹੈ ਤਾਂ ਤੂੰ ਬੁਲਾ ਲੈ ਅਰਦਾਸ ਕਰਨ। ਆਪਣੀ ਨੂੰਹ ਨੂੰ ਤਾਨਾ ਮਾਰਦੇ ਹੋਏ ਕਿਹਾ ਕਿ ਮੇਰਾ ਭਰੋਸਾ ਜਿਹਦੇ ਤੇ ਹੈ, ਮੈਂ ਉਹਨੂੰ ਬੁਲਾ ਲਿਆ ਫੋਨ ਕਰਕੇ, ਤੇ ਤੇਰਾ ਭਰੋਸਾ ਗੁਰੂ ਗ੍ਰੰਥ ਸਾਹਿਬ ਜੀ ਦੇ ਉੱਪਰ ਹੈ, ਤੇ ਜੇ ਸਤਿਗੁਰ ਉੱਪਰ ਭਰੋਸਾ ਕਰਦੀ ਹੈ ਤੇ ਤੂੰ ਉਹਨਾਂ ਨੂੰ ਬੁਲਾ ਲੈ। ਉਹ ਭੈਣ ਆਪਣੀ ਸੱਸ ਦਾ ਜਵਾਬ ਸੁਣ ਕੇ ਅੰਦਰੋਂ ਅੰਦਰ ਹੀ ਵਿਰਾਗ 'ਚ ਆ ਗਈ। ਵੀ ਸਤਿਗੁਰ ਪਾਤਸ਼ਾਹ ਜੀ, ਗੱਲ ਜੇ ਮੇਰੇ ਤੱਕ ਹੁੰਦੀ, ਆਪਸੀ ਹੁੰਦੀ ਤਾਂ ਮੈਂ ਸਹਿ ਲੈਂਦੀ, ਪਰ ਸਤਿਗੁਰ ਪਾਤਸ਼ਾਹ ਜੀ ਗੱਲ ਹੁਣ ਤੁਹਾਡੀ ਤੇ ਸਿੱਖੀ ਦੀ ਹੈ। ਸਤਿਗੁਰ ਪਾਤਸ਼ਾਹ ਜੀ ਗੱਲ ਤਾਂ ਹੁਣ ਭਰੋਸੇ ਦੀ ਹੈ, ਵਿਸ਼ਵਾਸ ਦੀ ਹੈ। ਸਤਿਗੁਰ ਮਹਾਰਾਜ ਗੱਲ ਤਾਂ ਹੁਣ ਸੱਚੇ ਦੀ ਤੇ ਝੂਠ ਦੀ ਹੈ ਤੇ ਮੇਰੇ ਕੋਲੋਂ ਬਰਦਾਸ਼ਤ ਨਹੀਂ ਹੋਣੀ। ਰੋ ਰੋ ਕੇ ਉਹਨੇ ਅਰਦਾਸਾਂ ਕੀਤੀਆਂ ਕਿ ਮੇਰੀ ਸੱਸ ਨੇ ਫੋਨ ਕਰਕੇ ਬੁਲਾ ਲਿਆ ਜਿਹਨੂੰ ਬੁਲਾਉਣਾ ਸੀ, ਤੇ ਮੇਰੀ ਤਾਂ ਅਰਦਾਸ ਹੀ ਹੈ ਸਤਿਗੁਰ ਸੱਚੇ ਪਾਤਸ਼ਾਹ ਸੇਵਾ ਕਰਨ ਦੀ, ਅਰਦਾਸ ਕਰਵਾਉਣ ਦੀ, ਤੁਹਾਨੂੰ ਘਰ ਬੁਲਾਉਣ ਦੀ, ਅਖੰਡ ਪਾਠ ਸਾਹਿਬ ਕਰਵਾਉਣ ਦੀ। ਪਾਤਸ਼ਾਹ ਜੀ ਮੇਰੀ ਅਰਦਾਸ ਬੇਨਤੀ ਸੁਣੋ, ਕਿਰਪਾ ਕਰੋ ਮੈਨੂੰ ਸੇਵਾ ਦਾ ਮੌਕਾ ਮਿਲ ਜਾਏ। ਕੱਲ੍ਹ ਉਹ ਆਉਣ ਜਾਂ ਨਾ ਆਉਣ, ਪਰ ਸਤਿਗੁਰ ਸੱਚੇ ਪਾਤਸ਼ਾਹ ਜੀ ਤੁਸੀਂ ਜ਼ਰੂਰ ਘਰ ਆਉਣਾ ਹੈ। ਤੂੰ ਭਗਤਾ ਕੇ ਵਸ ਭਗਤਾ ਤਾ ਤੇਰਾ। ਸਾਧ ਸੰਗਤ ਜੀ, ਪਿਆਰ ਇੰਨਾ ਹੋਵੇ, ਪਿਆਰ ਵਿਸ਼ਵਾਸ 'ਚ ਬਦਲਦਾ ਹੈ ਤੇ ਪਿਆਰ ਕਦੇ ਸ਼ਰਧਾ ਕਰਮ ਖੰਡ 'ਚ ਬਦਲ ਜਾਂਦਾ ਹੈ ਤੇ ਵਿਸ਼ਵਾਸ ਜਿਹੜਾ ਹੈ ਖੋਪੜੀਆਂ ਵੀ ਲਵਾ ਲੈਂਦਾ ਹੈ, ਬੰਦ ਬੰਦ ਵੀ ਕਟਾ ਲੈਂਦਾ ਹੈ, ਪਰ ਉਹਦਾ ਭਰੋਸਾ ਕਦੇ ਡੋਲਦਾ ਨਹੀਂ। ਵਿਸ਼ਵਾਸ ਇੰਨਾ ਸੀ ਉਸ ਭੈਣ ਦਾ, ਸਾਰੀ ਰਾਤ ਅੱਖਾਂ 'ਚ ਨੀਂਦ ਨਹੀਂ ਪਈ, ਅਰਦਾਸਾਂ ਕਰਦੀ ਰਹੀ, ਹੰਝੂ ਗਿਰਾਉਂਦੀ ਰਹੀ। ਸਤਿਗੁਰ ਮਹਾਰਾਜ ਮੈਨੂੰ ਨਹੀਂ ਪਤਾ ਹੁਣ ਕੀ ਹੋਵੇਗਾ, ਪਰ ਪਾਤਸ਼ਾਹ ਮੇਰੀ ਲਾਜ ਰੱਖ ਲੈਣਾ। ਤੇ ਸਾਧ ਸੰਗਤ ਜੀ, ਅਗਲੇ ਦਿਨ ਕੀ ਹੋਇਆ? ਪੰਜਾਬ ਯੂਨੀਵਰਸਿਟੀ ਦੇ ਨੇੜੇ ਘਰ ਸੀ ਤੇ ਯੂਨੀਵਰਸਿਟੀ ਦੇ ਅੰਦਰ ਕਾਲਜ ਦੇ ਸਟੂਡੈਂਟਸ ਨੇ ਇੱਕ ਸਮਾਗਮ ਕਰਵਾਇਆ ਸੀ ਤੇ ਉਸ ਸਮਾਗਮ ਦੀ ਤਿਆਰੀ ਖੁੱਲ੍ਹੇ ਗਰਾਊਂਡ 'ਚ ਚੱਲ ਰਹੀ ਸੀ ਤੇ ਸਮਾਗਮ ਦੇ ਵਿੱਚ ਸ੍ਰੀ ਗੁਰੂ ਗ੍ਰੰਥ ਸਾਹਿਬ ਜੀ ਦੀ ਸਵਾਰੀ ਲੈ ਕੇ ਆਉਣੀ ਸੀ।
ਪਹਿਲਾਂ ਜਾਪ ਹੋਣੇ ਸਨ, ਫਿਰ ਕੀਰਤਨ ਵੀ ਹੋਣਾ ਸੀ। ਗਰਾਊਂਡ ਦੇ ਵਿੱਚ ਸਾਰੀ ਤਿਆਰੀ ਕੀਤੀ ਹੋਈ ਸੀ ਤੇ ਸਾਧ ਸੰਗਤ ਜੀ, ਹੌਲੀ ਹੌਲੀ ਆਕਾਸ਼ ਦੇ ਵਿੱਚ ਬਾਦਲ ਛਾਣ ਲੱਗ ਗਏ। ਹੁਣ ਤਿਆਰੀਆਂ ਤਾਂ ਕੀਤੀਆਂ ਹੋਈਆਂ ਸਨ ਤੇ ਸਟੂਡੈਂਟਸ ਕਹਿਣ ਲੱਗ ਗਏ, ਬੱਦਲ ਛਾਣ ਲੱਗ ਗਏ ਨੇ, ਹੋ ਸਕਦਾ ਹੈ ਬਾਰਿਸ਼ ਵੀ ਹੋ ਜਾਏ। ਆਪਾਂ ਇੱਦਾਂ ਕਰੀਏ, ਗੁਰਦੁਆਰਾ ਸਾਹਿਬ ਤੋਂ ਸ੍ਰੀ ਗੁਰੂ ਗ੍ਰੰਥ ਸਾਹਿਬ ਜੀ ਦਾ ਪਾਵਨ ਸਰੂਪ ਲੈ ਆਈਏ। ਗੁਰੂ ਗ੍ਰੰਥ ਸਾਹਿਬ ਜੀ ਦਾ ਪਾਵਨ ਸਰੂਪ ਆਇਆ ਹੋਵੇਗਾ ਤਾਂ ਜੇਕਰ ਬਾਰਿਸ਼ ਹੋ ਵੀ ਗਈ ਤਾਂ ਸਮਾਗਮ ਅੰਦਰ ਹੋ ਜਾਏਗਾ ਤੇ ਕੋਈ ਗੱਲ ਨਹੀਂ, ਜੇ ਨਾ ਹੋਏਗਾ ਤਾਂ ਬਾਹਰ ਹੋ ਜਾਏਗਾ। ਉਹ ਚੱਲ ਪਏ ਮਹਾਰਾਜ ਜੀ ਦਾ ਸਰੂਪ ਲੈਣ। ਜਿਸ ਗਲੀ ਵਿੱਚੋਂ ਲੰਘ ਕੇ ਉਹਨਾਂ ਨੇ ਗੁਰੂ ਘਰ ਜਾਣਾ ਹੈ, ਉਸ ਗਲੀ ਵਿੱਚ ਘਰ ਹੈ ਬੀਬੀ ਸੁਰਿੰਦਰ ਕੌਰ ਦਾ। ਲੋਕ ਜਾਣਦੇ ਵੀ ਨੇ ਇੱਧਰ ਘਰ ਦਾ ਮਾਹੌਲ ਕੀ ਹੈ। ਉਹ ਬੀਬੀ ਆਪਣੇ ਬਾਬਾ ਜੀ ਨੂੰ ਉਡੀਕਦੀ ਪਈ ਹੈ, ਉਹਨਾਂ ਨੇ ਅੱਜ ਆਉਣਾ ਹੈ। ਪ੍ਰਸ਼ਾਦਾ ਤਿਆਰ ਹੋ ਰਿਹਾ ਸੀ। ਪਦਾਰਥਾਂ ਦੀ ਤਿਆਰੀ ਹੋ ਰਹੀ ਸੀ। ਸਾਰੀ ਰਾਤ ਵੀ ਲੰਘ ਗਈ ਤੇ ਹੁਣ ਵੀ ਉਹ ਭੈਣ ਅਰਦਾਸਾਂ ਕਰ ਰਹੀ ਸੀ, ਮੇਰੇ ਪਾਤਸ਼ਾਹ, ਮੈਨੂੰ ਤਾਂ ਸਿਰਫ ਤੇਰੇ ਤੇ ਭਰੋਸਾ ਹੈ, ਪਾਤਸ਼ਾਹ ਕਿਰਪਾ ਕਰਨੀ, ਅੱਜ ਲਾਜ ਰੱਖਣੀ ਹੈ। ਜਿਹੜੇ ਸਟੂਡੈਂਟਸ ਬਾਬਾ ਜੀ ਦਾ ਸਰੂਪ ਲੈਣ ਗਏ ਸੀ, ਯੂਨੀਵਰਸਿਟੀ ਵੱਲ ਜਾ ਰਹੇ ਸੀ ਸਰੂਪ ਲੈ ਕੇ। ਹਜੇ ਕੁਝ ਕਦਮ ਹੀ ਆਉਂਦੇ ਨੇ ਉਸ ਗਲੀ ਵੱਲ ਤੇ ਇੱਕਦਮ ਤੇਜ਼ ਬਾਰਿਸ਼ ਸ਼ੁਰੂ ਹੋ ਜਾਂਦੀ ਹੈ। ਮੀਂਹ ਪੈਣ ਲੱਗ ਜਾਂਦਾ ਹੈ। ਹੁਣ ਨਾ ਤਾਂ ਵਾਪਿਸ ਮੁੜ ਸਕਦੇ ਸੀ ਤੇ ਨਾ ਹੀ ਨੇੜੇ ਤੇੜੇ ਇਹੋ ਜਿਹੀ ਜਗ੍ਹਾ ਸੀ ਕਿ ਉਹ ਗੁਰੂ ਗ੍ਰੰਥ ਸਾਹਿਬ ਜੀ ਦਾ ਸਰੂਪ ਲੈ ਕੇ ਰੁਕ ਸਕਣ। ਅਚਾਨਕ ਕਿਸੇ ਨੇ ਕਿਹਾ ਕਿ ਇੱਧਰ ਆ ਜਾਓ, ਇੱਧਰ ਬੀਬੀ ਸੁਰਿੰਦਰ ਕੌਰ ਦਾ ਘਰ ਹੈ, ਆਪਾਂ ਪਾਵਨ ਸਰੂਪ ਉੱਥੇ ਥੋੜ੍ਹੀ ਦੇਰ ਲਈ ਠਹਿਰਾ ਲੈਂਦੇ ਹਾਂ, ਬਾਰਿਸ਼ ਰੁਕ ਜਾਏਗੀ ਤਾਂ ਵਾਪਿਸ ਯੂਨੀਵਰਸਿਟੀ ਲੈ ਜਾਵਾਂਗੇ। ਕਿਸੇ ਨੇ ਜਾ ਕੇ ਡੋਰਬੈਲ ਕੀਤੀ ਤੇ ਅੱਗਿਓਂ ਦੌੜੀ ਆਈ ਉਹ ਭੈਣ, ਤੇ ਜਦ ਉਹਨੇ ਦਰਵਾਜ਼ਾ ਖੋਲ੍ਹਿਆ ਤੇ ਸਾਹਮਣੇ ਖੜ੍ਹੇ ਹੋਏ ਗੁਰਸਿੱਖ ਪਿਆਰਿਆਂ ਨੇ ਕਿਹਾ ਕਿ ਭੈਣ ਜੀ, ਪਾਵਨ ਸਰੂਪ ਸ੍ਰੀ ਗੁਰੂ ਗ੍ਰੰਥ ਸਾਹਿਬ ਜੀ ਦਾ ਲੈ ਕੇ ਜਾ ਰਹੇ ਸੀ ਯੂਨੀਵਰਸਿਟੀ, ਪਰ ਬਾਰਿਸ਼ ਆ ਗਈ ਹੈ, ਕਿਰਪਾ ਕਰੋ, ਤੁਹਾਡੇ ਘਰ ਥੋੜ੍ਹੀ ਦੇਰ ਠਹਿਰਨਾ ਹੈ। ਸਾਧ ਸੰਗਤ ਜੀ, ਉਹਦਾ ਮਨ ਭਰ ਆਇਆ, ਅੱਖਾਂ ਵਿੱਚ ਹੰਝੂ ਆ ਗਏ। ਅੱਜ ਨਿਹਾਲ ਹੋ ਗਈ ਉਹ ਭੈਣ, ਜਿਹੜੀ ਸਾਰੀ ਰਾਤ ਅਰਦਾਸਾਂ ਕਰਦੀ ਰਹੀ, ਮੇਰੇ ਪਾਤਸ਼ਾਹ ਮੇਰੀ ਲਾਜ ਰੱਖ ਲਈਂ, ਮੇਰੇ ਘਰ ਚਰਨ ਜ਼ਰੂਰ ਪਾਵੀਂ, ਤੇ ਅੱਜ ਗੁਰੂ ਗ੍ਰੰਥ ਸਾਹਿਬ ਪਾਤਸ਼ਾਹ ਆਪ ਹੀ ਆ ਗਏ। ਅੰਦਰ ਇੱਕ ਕਮਰੇ 'ਚ ਤਿਆਰੀਆਂ ਕੀਤੀਆਂ, ਚੰਦੋਆ ਸਾਹਿਬ ਲਗਾਏ ਗਏ, ਕਿਉਂਕਿ ਬਾਰਿਸ਼ ਬੜੀ ਤੇਜ਼ ਹੋ ਗਈ। ਬਹੁਤ ਦੇਰ ਤੱਕ ਪਾਤਸ਼ਾਹ ਜੀ ਦਾ ਪਾਵਨ ਸਰੂਪ ਉੱਥੇ ਠਹਿਰਿਆ ਤੇ ਉਹ ਭੈਣ ਕੋਲ ਧਰਤੀ ਤੇ ਬਹਿ ਕੇ ਰੋਈ ਜਾ ਰਹੀ ਸੀ ਤੇ ਸਾਧ ਸੰਗਤ ਜੀ, ਮਨ ਹੀ ਮਨ ਇੱਕ ਗੱਲ ਕਹੀ ਜਾਂਦੀ ਹੈ ਕਿ ਸੱਚੇ ਪਾਤਸ਼ਾਹ ਤੂੰ ਮੇਰੀ ਲਾਜ ਰੱਖ ਲਈ।
ਬਹੁਤ ਦੇਰ ਉਸ ਘਰ ਵਿੱਚ ਸਤਿਗੁਰ ਪਾਤਸ਼ਾਹ ਜੀ ਦੀ ਸੇਵਾ ਹੁੰਦੀ ਰਹੀ। ਬਾਰਿਸ਼ ਰੁਕੀ ਤੇ ਫਿਰ ਸਤਿਗੁਰ ਜੀ ਦਾ ਪਾਵਨ ਸਰੂਪ ਲੈ ਕੇ ਉਹ ਸੰਗਤਾਂ ਗਈਆਂ ਤੇ ਮਨ ਦੇ ਨਾਲ ਉਸ ਭੈਣ ਨੇ ਇੱਕ ਗੱਲ ਆਖੀ ਆਪਣੀ ਸੱਸ ਨੂੰ, ਕਹਿੰਦੀ, ਮੰਮੀ ਜੀ, ਤੁਸੀਂ ਕੱਲ੍ਹ ਫੋਨ ਕੀਤਾ ਸੀ, ਤੁਹਾਡੇ ਵਾਲਿਆਂ ਨੇ ਆਉਣਾ ਸੀ, ਕਿਉਂ ਨਹੀਂ ਆਏ ਫਿਰ? ਮੇਰੇ ਵਾਲੇ ਤਾਂ ਚਲੇ ਵੀ ਗਏ। ਮੇਰੀਆਂ ਤੇ ਅਰਦਾਸਾਂ ਪੂਰੀਆਂ ਵੀ ਹੋ ਗਈਆਂ, ਮੇਰੀ ਇੱਜ਼ਤ ਰੱਖ ਲਈ ਮੇਰੇ ਪਾਤਸ਼ਾਹ ਨੇ, ਤੁਹਾਡੇ ਵਾਲੇ ਨਹੀਂ ਆਏ ਹਜੇ ਤੱਕ। ਉਹ ਸ਼ਰਮਿੰਦੀ ਹੁੰਦੀ ਹੋਈ ਮਾਤਾ ਨੇ ਕਿਹਾ, ਮੈਂ ਕਾਲ ਕੀਤੀ ਸੀ, ਪਰ ਬਾਰਿਸ਼ ਕਰਕੇ ਉਹ ਲੇਟ ਹੋ ਗਏ ਤੇ ਉਹ ਕਹਿੰਦੇ ਕਿ ਮੀਂਹ ਬੜਾ ਪੈਂਦਾ ਹੈ, ਅਸੀਂ ਕੱਲ੍ਹ ਆਵਾਂਗੇ। ਉਹ ਭੈਣ ਜਿਹੜੀ ਸੀ ਅੱਜ ਮਾਣ ਮਹਿਸੂਸ ਕਰਦੀ ਹੈ, ਮੇਰਾ ਸਤਿਗੁਰ ਐਸਾ ਹੈ, ਉਹ ਦੁਨੀਆ ਦੇ ਲੋਕੋ ਐਸੇ ਗੁਰੂ ਤੋਂ ਬਲ ਬਲ ਜਾਈਏ, ਆਪ ਮੁਕਤ ਮੋਹਿ ਤਾਰੀਐ। ਜੋ ਦਿਲ ਦੀਆਂ ਜਾਣਨ ਵਾਲਾ ਹੈ, ਸਭ ਦੀਆਂ ਅਰਦਾਸਾਂ ਸੁਣਨ ਵਾਲਾ ਹੈ, ਉਸ ਉੱਪਰ ਭਰੋਸਾ ਜ਼ਰੂਰ ਕਰੋ ਜੀ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।